ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ, ਕੀ ਹਾਲ ਚਾਲ ਨੇ ਤੁਹਾਡੇ ਸਭ ਦੇ? ਤੇ ਕਿਵੇਂ ਰਿਹਾ ਜੀ ਅੱਜ ਦਾ ਦਿਨ? ਅੱਧਾ ਦਿਨ ਟੱਪ ਗਿਆ, ਧੁੱਪ ਵਗੈਰਾ ਨਿਕਲ ਆਈ ਕਿ ਨਹੀਂ? ਕਿੰਨਾ ਕਿੰਨਾ ਦੇ ਬਾਰਿਸ਼ ਹੋਈ ਹੈ ਜੀ, ਜਰੂਰ ਦੱਸਿਓ ਕਮੈਂਟ ਕਰਕੇ। ਆਦਿ, ਹੈਲੋ ਜੀ। ਤੇ ਕੱਲ ਤਾਂ ਪੂਰੇ 1 ਵਜੇ ਲਾਈਵ ਹੋਏ ਸੀਗੇ, ਅੱਜ ਥੋੜਾ ਜਿਹਾ ਹੋ ਗਿਆ ਲੇਟ। ਹੋਰ ਸੁਣਾਓ ਜੀ, ਕੀ ਕਰ ਰਹੇ ਹੋ ਸਾਰੇ? ਸਤਿ ਸ਼੍ਰੀ ਅਕਾਲ ਜੀ। ਆਦਿ ਆਰੀਆ ਕ੍ਰੀਏਸ਼ਨ, ਮੱਕੀ ਵਾਲਾ ਪਰਾਠਾ, ਮੱਕੀ ਵਾਲਾ ਪਰਾਠਾ ਬਣਾ ਰਹੇ ਹੋ, ਠੀਕ ਹੈ ਜੀ। ਅਸੀਂ ਵੀ ਅੱਜ ਇੱਕ ਵਾਰੀ ਸਵੇਰੇ ਪਰਾਠੇ ਬਣਾ ਲਏ ਸੀਗੇ ਤੇ ਹੁਣ ਜਿਹੜੇ ਕਿ ਫੇਰ ਆਟਾ ਗੁੰਨਣ ਲੱਗੇ ਹੋਏ ਆ। ਮੈਂ ਸੋਚਿਆ ਚਲੋ ਨਾਲੇ ਤਾਂ ਆਪਾਂ ਰਸੋਈ 'ਚ ਕਰ ਲਾਂਗੇ ਕੰਮ ਕਾਰ, ਨਾਲੇ ਜਿਹੜਾ ਕਿ ਲਾਈਵ ਹੋ ਜਾਂਦੇ ਆ। ਕੱਲ ਬਾਰਿਸ਼ ਕਿੰਨਾ ਕਿੰਨਾ ਦੇ ਆਈ ਜੀ? ਦੀਦੀ ਕਿਵੇਂ ਹੋ? ਰਜਨੀ ਵਧੀਆ ਜੀ। ਬਲਵਿੰਦਰ ਸਿੰਘ ਹੈਲੋ ਜੀ। ਕਿੰਨਾ ਕਿੰਨਾ ਦੇ ਕੱਲ ਬਾਰਿਸ਼ ਹੋਈ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਈ ਥਾਵਾਂ ਤੇ ਤਾਂ ਗੜੇ ਵੀ ਬਹੁਤ ਜ਼ਿਆਦਾ ਪਏ ਗਏ।
ਬਹੁਤ ਬਹੁਤ ਧੰਨਵਾਦ ਜੀ YouTube ਵਾਲਿਆਂ ਦਾ। ਇਸ ਟਾਈਮ ਜਿਹੜੇ ਕਿ ਆਪਣੇ ਫਾਲੋਅਰਸ ਕਾਫੀ ਐਕਟਿਵ ਹੁੰਦੇ ਆ। ਲੇਡੀ ਬੌਸ, ਹੈਲੋ ਜੀ। ਕਮੈਂਟ ਪੜ੍ਹਨ 'ਚ ਥੋੜੀ ਜਿਹੀ ਪ੍ਰੋਬਲਮ ਆਪਾਂ ਨੂੰ ਆ ਰਹੀ ਹੈ ਕਿਉਂਕਿ ਫੋਨ ਥੋੜਾ ਜਿਹਾ ਦੂਰ ਪਿਆ। ਹੋਰ ਸੁਣਾਓ ਜੀ ਸਾਰੇ ਕਿੱਦਾਂ? ਸਾਰਥੀ, ਹੈਲੋ ਜੀ। मुझे भी मिलेगा खाने को? ਹਾਂਜੀ, ਜ਼ਰੂਰ ਜੀ। ਲੋਕੇਸ਼ਨ ਜ਼ਰੂਰ ਦੱਸ ਦਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ ਤੇ ਕਿੱਥੋਂ ਲਾਈਵ ਦੇ ਵਿੱਚ ਆਪਣੇ ਨਾਲ ਜੁੜੇ ਹੋਏ ਹੋ। ਤੇ ਆਪਾਂ ਤਾਂ ਹੁਣ ਫੁਲਕਾ ਹੀ ਬਣਾਉਣ ਲੱਗੇ ਸੀ ਵੈਸੇ। ਹੋਰ ਸੁਣਾਓ ਜੀ ਗੱਲਬਾਤ। ਆਪ ਪੰਜਾਬੀ ਹੋ? ਹਾਂਜੀ ਹਾਂਜੀ, ਪੰਜਾਬੀ ਆ ਜੀ ਅਸੀਂ। ਪਿੰਡ ਤੋਂ ਆ ਜੀ, ਪੰਜਾਬ ਤੋਂ ਆ, ਪਿੰਡ ਤੋਂ ਆ, ਪੰਜਾਬ ਦੇ ਪਿੰਡ ਤੋਂ। ਤੁਸੀਂ ਦੱਸੋ ਜੀ ਕਿੱਥੋਂ? ਕਾਲਜ ਗਰਲ, ਠੀਕ ਆ ਜੀ। ਥੋੜੀ ਜਿਹੀ ਜਲਦੀ ਚ ਆਪਾਂ ਨੂੰ ਅੱਜ ਖਾਣਾ ਬਣਾਉਣਾ ਪੈ ਰਿਹਾ, ਪਹਿਲਾਂ ਹੋ ਗਏ ਲੇਟ। ਨੇਮ? अच्छा, आप कॉलेज गर्ल हो Sarthi. Mandeep Singh, lady boss, my name is Manpreet Kaur. Okay ਜੀ।
ਤੇ ਆਪਣਾ ਪੇਜ ਹੈਗਾ ਜੀ, ਤੁਸੀਂ ਸ਼ਾਇਦ ਦੇਖਦੇ ਹੋਵੋਗੇ, ਫੇਸਬੁੱਕ ਤੇ ਵੀ ਹੈਗਾ ਤੇ ਇੰਸਟਾਗ੍ਰਾਮ ਤੇ ਵੀ, YouTube ਤੇ, ਤੇ ਹੁਣ ਆਪਾਂ ਸਨੈਪਚੈਟ ਤੇ ਵੀ ਬਣਾਇਆ। ਤੇ ਜੇ ਤੁਸੀਂ ਸਨੈਪਚੈਟ ਤੇ ਆਪਾਂ ਨੂੰ ਨਹੀਂ ਫੋਲੋ ਕੀਤਾ, ਦਾ jaishvikvloge ਦੇ ਨਾਮ ਤੋਂ ਆ, ਕਿਉਂਕਿ ਆਪਾਂ ਹੁਣੇ ਅਕਾਊਂਟ ਬਣਾਇਆ, ਤੇ ਉੱਥੇ ਵੀ ਜ਼ਰੂਰ ਫੋਲੋ ਕਰ ਲਿਓ ਪਲੀਜ਼। ਉੱਥੇ ਵੀ ਤੁਹਾਡੇ ਸਪੋਰਟ ਦੀ ਜ਼ਰੂਰਤ ਆ ਆਪਾਂ ਨੂੰ। ਮਿਸਟਰ ਸਿੰਘ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਨਵੀਂ ਤਾਜੀ, ਕੀ ਕਰ ਰਹੇ ਸੀ ਸਾਰੇ? ਠੀਕ ਆ ਜੀ, ਕਾਲਜ ਲਾਈਫ ਵੀ ਬਹੁਤ ਵਧੀਆ ਹੁੰਦੀ ਆ, ਤੇ ਜਦੋਂ marrige ਲਾਈਫ ਦੇ ਵਿੱਚ ਆ ਜਾਂਦੇ ਆ, ਫਿਰ ਆਪਾਂ ਨੂੰ ਕਾਲਜ ਲਾਈਫ ਬਹੁਤ ਮਿਸ ਕਰਦੇ ਆ ਆਪਾਂ। ਹੋਰ ਸੁਣਾਓ ਜੀ, ਨਵੀਂ ਤਾਜੀ। My name is Aliz. ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ, ਜ਼ਰੂਰ ਦੱਸਿਆ ਕਰੋ ਕਿੱਥੋਂ ਲਾਈਵ ਦੇ ਵਿੱਚ ਜੁੜੇ ਹੋਏ ਆ। ਪਾਕਿਸਤਾਨੋਂ ਜੀ, ਠੀਕ ਹੈ ਜੀ, ਪਾਕਿਸਤਾਨ ਤੋਂ ਤੁਸੀਂ ਫਲੈਗ ਭੇਜਿਆ ਨਾ। ਕਿਸਕੇ ਲਈ ਬਣਾ ਰਹੇ ਹੋ? ਬਸ ਘਰਦਿਆਂ ਵਾਸਤੇ, ਫੈਮਿਲੀ ਵਾਸਤੇ ਜੀ। ਇੱਕ ਇੱਕ ਵਾਰੀ ਵੈਸੇ ਸਵੇਰੇ ਫੁਲਕਾ ਖਾ ਲਿਆ ਸੀਗਾ, ਪਰਾਠੇ ਚਾਹ ਦੇ ਨਾਲ।
ਆ ਜਾਓ ਜੀ, ਗਰਮਾ ਗਰਮ ਫੁਲਕੇ ਖਾ ਲਓ ਦਾਲ ਦੇ ਨਾਲ, ਦਾਲ ਬਣਾਈ। ਸੁੰਦਰ ਹੈ ਮਹਿੰਦੀ ਆਪਕੀ, thank you ਜੀ। ਹੁਣ ਤਾਂ ਅੱਧੀ ਕੁ ਲਹਿ ਗਈ ਹੈ ਕੰਮ ਕੁਮ ਕਰਕੇ, 2-3 ਦਿਨ ਹੋ ਗਏ ਲਾਈ ਨੂੰ। Thank you ਜੀ ਲੇਡੀ ਬੌਸ, thank you. ਅੱਜ ਬਹੁਤ ਜਣੇ ਘੱਟ ਜੁੜੇ ਆਪਣੇ ਨਾਲ ਲਾਈਵ 'ਚ। ਤੇ ਆਪਾਂ ਪਹਿਲਾਂ ਬਣਾਇਆ ਸੀ ਪੀਜ਼ਾ, ਤੇ ਉਹਦੇ ਬਾਰੇ ਵੀ ਆਪਾਂ ਵੀਡੀਓ ਪਾਈ ਸੀ, ਅੱਜ ਫੇਸਬੁੱਕ ਤੇ ਪਾਈ ਹੈ, YouTube ਤੇ ਹਜੇ ਆਪਾਂ ਪਾਉਣੀ ਆ। ਤੇ ਜੇ ਤੁਸੀਂ ਸਾਡੇ ਨਾਲ ਫੇਸਬੁੱਕ ਤੇ ਵੀ ਹੈਗੇ ਹੋ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ, ਉੱਥੇ ਤਾਂ ਆਪਾਂ ਅਪਲੋਡ ਕਰਤੀ ਆ। Thank you ਜੀ। ਹੋਰ ਸੁਣਾਓ ਜੀ ਨਵੀਂ ਤਾਜੀ। ਅੱਜ ਤਾਂ ਆਪਾਂ ਹੋ ਗਏ ਥੋੜਾ ਜਿਹਾ ਲੇਟ ਲਾਈਵ ਹੋਣ ਤੇ ਵੀ। ਕੱਲ 1 ਵਜੇ ਆਪਣੇ ਨਾਲ ਕਾਫੀ ਆਪਣੇ ਫੋਲੋਅਰਸ ਜੁੜ ਗਏ ਸੀਗੇ। ਤੇ ਧੁੱਪ ਦੱਸੋ ਅੱਜ ਕਿੰਨਾ ਕਿੰਨਾ ਦੇ ਨਿਕਲੀ ਆ? ਆਪਣੇ ਤਾਂ ਅੱਜ ਵੀ ਬਹੁਤ ਤਿੱਖੀ ਧੁੱਪ ਆ। ਹਾਂਜੀ ਹਾਂਜੀ, ਹੋਰ ਸੁਣਾਓ ਜੀ। ਤੁਹਾਨੂੰ ਆਪਣੇ ਕਿੰਨੂਆਂ ਦੇ ਬਾਗ 'ਚ ਵੀ ਲੈ ਕੇ ਜਾਂਦੇ ਆ। ਅੱਜ ਮੌਸਮ ਵੀ ਵਧੀਆ, ਜਿਹੜਾ ਕਿ ਕਿੰਨੂ ਖਾਣ ਵਾਲਾ। ਲਓ ਜੀ, ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਫੁਲਕੇ ਵੀ ਆਪਾਂ ਬਣਾ ਲਏ।
ਹੋਰ ਸੁਣਾਓ ਜੀ ਗੱਲਬਾਤ। ਤੁਸੀਂ ਦੋ ਜਣੇ ਮੈਸੇਜ ਕਰ ਰਹੇ ਹੋ ਲਾਈਵ ਦੇ ਵਿੱਚ, ਤਾਂ ਆਪਣੇ ਨਾਲ ਕਾਫੀ ਜਣੇ ਜੁੜੇ ਆ, ਪਰ ਮੈਸੇਜ ਤੁਹਾਡੇ ਹੀ ਆਏ ਆ। Thank you so much. Very good, thank you ਜੀ। My name is Shakur. ਠੀਕ ਆ ਜੀ। ਹੋਰ ਸੁਣਾਓ ਜੀ। ਹੋਰ ਸੁਣਾਓ ਜੀ, ਕਿੱਥੋਂ ਕਿੱਥੋਂ ਲਾਈਵ ਦੇ ਵਿੱਚ ਜੁੜੇ ਹੋ? ਬਸ ਆਪਾਂ ਜਾਂਦੇ ਹਾਂ ਹੁਣ ਬਾਹਰ, ਫਿਰ ਤੁਹਾਨੂੰ ਬਾਹਰ ਦੀ ਸੈਰ ਕਰਵਾਉਂਦੇ ਆ ਖੇਤਾਂ ਦੀ। ਖੇਤਾਂ ਦੇ ਵਿੱਚ ਆਪਾਂ ਰਹਿੰਦੇ ਹਾਂ ਕਿਉਂਕਿ।
ਫੁਲਕਾ ਤਾਂ ਬਣ ਗਿਆ ਜੀ, ਬਸ ਲਾਸਟ ਫੁਲਕਾ ਰਹਿ ਗਿਆ। ਸਰਦੀਆਂ ਦੇ ਵਿੱਚ ਤਾਂ ਫੁਲਕੇ ਵੀ ਗਰਮ ਗਰਮ ਹੀ ਵਧੀਆ ਲੱਗਦੇ ਆ। ਲਓ ਜੀ, ਫੁਲਕੇ ਬਣ ਕੇ ਹੋ ਗਏ ਆਪਣੇ ਤਿਆਰ, ਤੇ ਹੁਣ ਆਪਾਂ ਜਾਂਦੇ ਹਾਂ ਬਾਹਰ। ਆ ਜਾਓ, ਕਿੰਨੂ ਤੋੜ ਕੇ ਲਿਆਈਏ, ਕਿੰਨੂ ਖਾਂਦੇ ਆ। ਰੋਟੀ ਤਾਂ ਪਕਾ ਲਈ, ਨਾਲੇ YouTube ਤੇ ਹੋਏ ਆ ਆਪਾਂ ਲਾਈਵ, ਤੇ ਬਾਹਰ ਨਾਲੇ ਕਰ ਲੈਂਦੇ ਆ ਸੈਰ।
YouTube ਤੇ ਕੀ ਕਰੇ ਤੂੰ, ਐਡਿਟ ਹੀ ਨਹੀਂ ਕੀਤੀ। ਬੜੀ ਸਿਆਣੀ, ਪਹਿਲੇ ਤਾਂ ਤੈਨੂੰ ਜ਼ਿੰਮੇਵਾਰੀ ਦਿੱਤੀ ਤੈਨੂੰ, ਤੂੰ ਕਹਿੰਦੀ ਮੈਂ ਤਿੰਨ ਵਾਰੀ ਵੀਡੀਓ ਵੇਖ ਲਈ।
ਨਹੀਂ, ਪਹਿਲਾਂ ਤਾਂ ਉਹ ਕੀਤੀ ਨਾ ਦੂਜਾ ਇੱਕ ਥਾਵਾਂ ਤੋਂ ਸਹੀ ਕੀਤੀ ਸੀ।
ਕੋਈ ਨਹੀਂ ਕੀਤੀ ਤੇਰੇ ਸਾਹਮਣੇ। ਮੈਂ ਕਹਿੰਦਾ ਐਂਡ ਕਰਦੀ ਵੀਡੀਓ, ਜਵਾਕ ਖਾ ਲਈ।
ਐਵੇਂ ਕਰ ਦਈਏ ਹੁਣ।
40 ਲਾਈਕ ਆਏ ਸਾਰੇ।
ਚੱਲ ਸਟਫੀ, ਟਾਈਮ ਹੀ ਨਹੀਂ ਹੋਇਆ ਸੀਗਾ ਨਾ ਇਹ ਸਹੀ ਵੀਡੀਓ ਪਾਉਣ ਦਾ।
ਠੀਕ ਆ।
ਕਦੋਂ ਦੀ ਬਣਾਈ ਸੀ, ਸ਼ਾਮ ਨੂੰ ਪਾ ਦੇਣੀ ਸੀ ਇਦੋਂ ਤਾਂ।
ਮੈਂ ਵੇਖ ਕੇ ਪਾ ਦਿੰਦਾ ਅੱਧ ਘੰਟਾ। ਅੰਦਰ ਜਿਵੇਂ ਜਿਵੇਂ ਵੀਡੀਓ ਬਣੀ ਨਾਲ ਦੇ ਨਾਲ ਐਡਿਟ ਹੁਣ ਸਹੀ ਕਰਕੇ ਪ੍ਰਿੰਸ ਤਾਂ ਕਰੀ ਜਾਂਦਾ।
ਸਟਫੀ,
ਆਹ ਕੌਣ ਫੱਡੋ ਫੰਡ ਫੰਡ।
ਇਹ ਉਹ ਪੱਠੇ ਵੱਢ ਗਿਆ, ਕਹਿੰਦਾ ਪਾਲਾ ਚੱਕ ਲੂਗਾ ਆਪੇ। ਹੁਣ ਆ ਗਿਆ ਜੀ ਆਪਣੇ ਖੇਤ। ਇੱਧਰ ਆਪਣੇ ਅਮਰੂਦ ਲੱਗੇ ਹੋਏ ਆ, ਅਮਰੂਦ।
ਅਮਰ ਤਾਂ ਕਹਿੰਦਾ ਬਹੁਤ ਸੋਹਣੀ ਵੀਡੀਓ ਬਣੀ ਕੱਲ ਵਾਲੀ ਜਿਹੜੀ ਤੂੰ ਬਣਾ ਕੇ ਪਾਈ।
ਕਿਹੜੀ? ਕਿਹੜੀ ਵਾਲੀ? ਰਜਾਈ ਵਾਲੀ?
ਨਹੀਂ ਨਹੀਂ,
ਅੱਛਾ, ਓਹੋ
ਉਹ ਰਿਜ਼ਲਟ ਵੀ ਬਹੁਤ ਲੱਖ ਵਿਊ ਹੋ ਗਏ ਇੰਸਟਾਗ੍ਰਾਮ ਤੇ ਤਾਂ।
ਕੁੜੀ ਵਾਲੀ।
ਹੂੰ।
ਕਿੰਨੂ ਸਾਰੇ ਥੱਲੇ ਡਿੱਗ ਗਿਆ ਨਾ, ਰਹਿ ਹੀ ਨਹੀਂ ਗਿਆ ਉੱਪਰ ਕੋਈ।
ਉਹਨੂੰ ਪੁੱਛਿਆ ਨਹੀਂ ਵੀ ਕੌਣ ਕੌਣ ਆਈ, ਫੋਨ ਤਾਂ ਚੱਕ ਚੱਕ ਕੇ।
ਪਰੇਸ਼ਾਨ ਹੋ ਜਾਣਗੇ ਉਹ।
ਹੂੰ।
ਕਿੰਨੂ ਸਾਰੇ ਥੱਲੇ ਵਿਛ ਗਏ ਆਪਣੇ, ਉੱਪਰ ਤਾਂ ਰਹਿ ਹੀ ਨਹੀਂ ਗਏ ਬੂਟਿਆਂ ਤੇ।
ਆਪਾਂ 2-4 ਦਿਨਾਂ ਨੂੰ ਨਾ ਇਹ ਸਾਰੇ ਤੋੜ ਲਈਏ।
ਤੋੜ ਕੇ ਸਗੋਂ ਸੇਵ ਕਰਕੇ ਰੱਖ ਲਈਏ ਨਾ, ਤੇ ਕੰਮ ਬੜਾ ਖਰਾਬ ਹੋ ਗਿਆ। ਆਪਾਂ ਲਿਆਏ ਆ ਝੋਲਾ, ਝੋਲੇ 'ਚ ਪਾ ਕੇ ਲੈ ਜਾਂਦੇ ਆ। ਹਾਂ ਤਾਂ ਬੂਟੇ ਤੇ ਟਾਵੇਂ ਟਾਵੇਂ ਹੀ ਰਹਿ ਗਏ, ਸਾਰੇ ਹੀ ਥੱਲੇ ਡਿੱਗ ਗਏ ਆ।